ਜੇ ਭਾਰਤ ਦੀ ਸਰਕਾਰ ਹਜੇ ਵੀ ਅੜੀ ਰਹਿੰਦੀ, ਜੋ ਇਹਦਾ ਪੰਜਾਬ 'ਚ ਹਸ਼ਰ ਹੋਇਆ ਕੱਲ੍ਹ ਵੋਟਾਂ 'ਚ, ਇਹ ਸਾਰੇ ਭਾਰਤ 'ਚ ਹੋਊਗਾ। ਕਦੀ ਕਹਿੰਦੇ ਬਿੱਲ ਬੜੇ ਵਧੀਆ ਵਾ, ਜੇ ਬਿੱਲ ਵਧੀਆ ਵਾ ਤੇ ਉਹ 'ਚ ਸੋਧ ਕਿਉਂ ਕਰਦੇ ਜੋ? ਹੈਂ, ਜੇ ਸੋਧ ਕਰਦੇ ਜੋ ਤੇ ਉਹ 'ਚ ਇੰਨੀਆਂ ਸੋਧਾਂ ਕਰ ਦਿੰਦੇ ਜੋ, ਉਹ ਬਿੱਲ ਰੱਦ ਕਰ ਦਿਓ। ਤੇ ਜੇ ਆਪਾਂ ਆਪਣਾ ਹੱਕ ਮੰਗੀਏ ਤੇ ਉਦੋਂ ਅਸੀਂ ਖਾਲਿਸਤਾਨੀ ਦੇਸ਼ ਦਰੋਹੀਏ ਬਣ ਜਾਈਏ, ਤੇ ਜਦੋਂ ਖੇਤੀ ਪੈਦਾ ਕਰਕੇ ਹੋਰਨਾਂ ਸੂਬਿਆਂ ਨੂੰ ਜਾਂ ਭਾਰਤ ਤੋਂ ਬਾਹਰ ਘੱਲੀਏ ਤੇ ਉਦੋਂ ਅਸੀਂ ਕਿਸਾਨ ਬਣ ਜਾਈਏ। ਇਹ ਮੋਦੀ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਇਹੋ ਜਿਹੇ ਬਿਆਨ ਦੇਣ ਲੱਗਾ ਤੇ ਇਦਾਂ ਦੇ ਪਰਚੇ ਪਾਉਣ ਲੱਗੇ। ਜਿਹੜੀ ਉਹ ਆਪਣੇ ਮਨ ਕੀ ਬਾਤ ਸੁਣਾਉਂਦਾ ਵਾ, ਮਨ ਕੀ ਬਾਤ ਮੈਂ ਤੁਹਾਨੂੰ ਇੱਕ ਗੱਲ ਐਡ ਕਰਦਾ, ਜਦੋਂ ਮਨ ਕੀ ਬਾਤ ਕਰਦਾ ਤੇ ਜਿਹੜੇ ਉਹਦੇ ਕਮੈਂਟ ਆ ਉਹਦੀ ਆਪਸ਼ਨ ਹੀ ਬੰਦ ਕੀਤੀ ਜਾਂਦੀ ਆ। ਉਹ ਆਪਣੀ ਮਨ ਦੀ ਬਾਤ ਸੁਣਾਉਂਦਾ ਵਾ ਉੱਥੇ ਇੱਕ ਕਮਰੇ 'ਚ ਬਹਿ ਕੇ। ਜੇ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਨੂੰ ਇੰਨੀ ਨੌਬਤ ਆ ਜੇ ਵੀ ਆਪਣੇ ਕਮੈਂਟ ਬੰਦ ਕਰਨੇ ਪੈਣ, ਤੇ ਉਹ ਵੇਖ ਲਓ ਦੇਸ਼ ਦਾ ਪ੍ਰਧਾਨ ਮੰਤਰੀ ਦੀ ਹਾਲਤ ਲੋਕਾਂ 'ਚ ਕੀ ਹੋਊਗੀ। ਜੇ ਨਸ਼ੇੜੀ ਹੁੰਦੇ ਤੇ ਏਡੇ ਏਡੇ ਤੇਰੇ ਬੈਰੀਕੇਡ ਤੋੜ ਕੇ ਜਿਹੜੇ ਹਰਿਆਣੇ ਤੋਂ ਅੱਗੇ ਵਧਦੇ। ਕਿੱਡਾ ਨੌਜਵਾਨ ਉੱਥੇ ਵੱਡੀ ਗਿਣਤੀ 'ਚ। ਇਹ ਉਹ ਨੌਜਵਾਨ ਆ ਜਿੱਥੋਂ ਸ਼ਹੀਦ ਭਗਤ ਸਿੰਘ ਹੋਇਆ, ਕਰਤਾਰ ਸਿੰਘ ਸਰਾਭਾ ਹੋਇਆ, ਹਰੀ ਸਿੰਘ ਨਲੂਆ ਹੋਇਆ, ਜਿਹਨੇ ਸ਼ੇਰ ਦੇ ਚਬਾੜੇ ਪਾੜਤੇ ਸੀ।
ਕਿਸਾਨ ਸੰਯੁਕਤ ਮੋਰਚੇ ਵੱਲੋਂ ਅੱਜ ਜਿਹੜਾ ਵਾ ਰੇਲ ਰੋਕੋ ਅੰਦੋਲਨ ਵਾਸਤੇ ਜਿਹੜੀ ਕਾਲ ਦਿੱਤੀ ਗਈ ਸੀ, ਤੁਸੀਂ ਦੇਖਿਆ ਵੱਡੀਆਂ ਜਿਹੜੀਆਂ ਵਾ ਕਿਸਾਨ ਆਗੂ ਜਿਹੜੇ ਨੇ ਵੱਡੀ ਤਾਦਾਦ ਵਿੱਚ ਜਿਹੜੇ ਨੇ ਰੇਲ ਰੋਕੋ ਅੰਦੋਲਨ ਵਿੱਚ ਪਹੁੰਚੇ ਨੇ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਅੰਮ੍ਰਿਤਸਰ ਦੀਆਂ, ਜਿਹੜੇ ਕਿ ਹਲਕਾ ਅਟਾਰੀ ਦੇ ਜਿਹੜੇ ਆ ਪਿੰਡ ਜਹਾਂਗੀਰ ਦੀਆਂ। ਤੇ ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਭਾਰਤੀ ਕਿਸਾਨ ਏਕਤਾ ਦੇ ਉਗਰਾਹਾਂ ਦੇ ਪ੍ਰਧਾਨ ਕੁਲਵਿੰਦਰ ਜੀ ਮਾਹਲ। ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਭ ਤੋਂ ਪਹਿਲਾਂ।
ਧੰਨਵਾਦ ਕਰਨਾ ਚਾਹੁੰਦੇ ਹਾਂ ਪੰਜਾਬ ਦੇ ਮੀਡੀਆ ਨੇ, ਜਿਨ੍ਹਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਤੇ ਇਸ ਸੰਘਰਸ਼ ਨੂੰ ਅੱਜ ਸਿਖਰਾਂ ਤੇ ਪਹੁੰਚਾਇਆ। ਜਿਹੜਾ ਅੱਜ ਭਾਰਤ ਰੇਲ ਰੋਕੋ ਸੰਘਰਸ਼ ਜਿਹੜੇ ਸੰਯੁਕਤ ਮੋਰਚੇ ਵੱਲੋਂ ਕਾਲ ਦਿੱਤੀ, ਜਿਹੜੀ ਸੰਯੁਕਤ ਮੋਰਚੇ ਵੱਲੋਂ ਕਾਲ ਦਿੱਤੀ ਗਈ, ਉਹਦਾ ਜਿਹੜਾ ਸਮਰਥਨ ਕਰਦੇ ਹੋਏ ਤੇ ਇਹ ਬਲਾਕ ਦੀ ਸੰਗਤ ਨੇ ਬਹੁਤ ਸਹਿਯੋਗਦਾਨ ਦਿੱਤਾ ਤੇ ਭਾਰਤ ਦੀ ਸਰਕਾਰ ਨੂੰ ਇਹ ਲੋਕਾਂ ਨੇ ਚੇਤਾਵਨੀ, ਰੋਸ ਜ਼ਾਹਰ ਕੀਤਾ ਵੀ ਜਿਹੜੇ ਬਿੱਲ ਆ ਤੈਨੂੰ ਰੱਦ ਕਰਨੇ ਪੈਣੇ।
ਕੋਈ ਨਹੀਂ।
ਕੰਧ ਤੇ ਲਿਖ ਰਿਹਾ, ਭਾਰਤ ਸਰਕਾਰ ਨੂੰ ਪੜ੍ਹ ਲੈਣਾ ਚਾਹੀਦਾ ਜਿੰਨਾ ਲੋਕਾਂ 'ਚ ਗੁੱਸਾ ਵਾ। ਜੇ ਭਾਰਤ ਦੀ ਸਰਕਾਰ ਹਜੇ ਵੀ ਅੜੀ ਰਹਿੰਦੀ, ਜੋ ਇਹਦਾ ਪੰਜਾਬ 'ਚ ਹਸ਼ਰ ਹੋਇਆ ਕੱਲ੍ਹ ਵੋਟਾਂ 'ਚ, ਇਹ ਸਾਰੇ ਭਾਰਤ 'ਚ ਹੋਊਗਾ। ਇਹ ਭਾਰਤ ਦਾ ਸੰਘਰਸ਼ ਬਣ ਚੁੱਕਾ ਵਾ। ਇਸ ਕਰਕੇ ਇਹਦਾ ਮਤਲਬ ਹੱਲ, ਮਤਲਬ ਬਿੱਲ ਰੱਦ ਕਰਨੇ ਪੈਣੇ। ਅੱਜ ਕਰਦੇ, ਸੇਲ ਕਰਦੇ, ਭਾਵੇਂ 2024 ਤੱਕ ਕਰਦੇ ਸੀ, 2024 ਤੱਕ ਵੀ ਲੜਨ ਨੂੰ ਤਿਆਰ ਆ। ਇਹ ਬਾਪੂਆਂ ਨਾਲ ਨੌਜਵਾਨ ਇਕੱਠੇ ਆ, ਦੁਨੀਆ ਨਾਲ ਨੌਜਵਾਨ ਇਕੱਠੇ ਆ। ਤੂੰ ਇਹ ਗੋਦੀ ਮੀਡੀਆ ਤੇ ਗਲਤ ਪ੍ਰਚਾਰ ਕੀਤਾ ਜਾਂਦਾ। ਜਿਹੜੀ ਲਾਲ ਕਿਲੇ ਵਾਲੀ ਘਟਨਾ ਵਾ, ਇਹ ਜਿਹੜੀ ਸਰਕਾਰ ਹੈ ਆਪ ਕਰਾਉਂਦੀ ਆ, ਆਪ ਬੈਰੀਕੇਡ ਚੁੱਕਦੀ ਆ ਤੇ ਮਤਲਬ ਆਪ ਜਿਪਸੀਆਂ ਪੁਲਿਸ ਦੀਆਂ ਲਾ ਕੇ ਕਾਫਲੇ ਉਧਰ ਨੂੰ ਘੱਲਦੀ ਆ ਤੇ ਮੁੜ ਕੇ ਨੌਜਵਾਨਾਂ ਨੂੰ ਕੁੱਟਦੀ ਆ ਤੇ ਉਹਨਾਂ ਦੇ ਝੂਠੇ ਪਰਚੇ ਪਾਉਂਦੀ, ਲਾਠੀ ਚਾਰਜ ਕਰਾਉਂਦੀ ਆ। ਇਹਨਾਂ ਤੋਂ ਬਾਜ ਆਵੇ।
ਨਾ ਤੇ ਇਹ ਨੌਜਵਾਨ ਪਰਚਿਆਂ ਤੋਂ, ਜੇਲ੍ਹਾਂ ਤੋਂ ਡਰਨ ਵਾਲੇ ਆ, ਸਿਰ ਜਿੰਨੇ ਮਰਜ਼ੀ ਲੱਗ ਜਾਣ। ਅਸੀਂ ਇਹ ਜਿਹੜਾ ਸ਼ਾਂਤਮਈ ਸੰਘਰਸ਼ ਰੱਖ ਕੇ ਤੇ ਇਹ ਜਿਹੜਾ ਸ਼ਾਂਤਮਈ ਸੰਘਰਸ਼ ਰੱਖ ਕੇ ਇਹ ਬਿੱਲ ਰੱਦ ਕਰਾ ਕੇ ਤੇ ਪੰਜਾਬ ਮੁੜਾਂਗੇ। ਭਾਰਤ ਦਾ ਕਿਸਾਨ ਜਿੱਤੂਗਾ, ਮੋਦੀ ਸਰਕਾਰ ਹਾਰੂਗੀ।
ਕੀ ਕਹਿਣਾ ਚਾਹੋਗੇ, ਬਾਰ-ਬਾਰ ਮੋਦੀ ਸਰਕਾਰ ਵੱਲੋਂ ਕਿਹਾ ਜਾਂਦਾ ਵੀ ਜਿਹੜੇ ਬਿੱਲ ਆ ਉਹ ਰੱਦ ਨਹੀਂ ਹੋਣੇ, ਸੋਧ ਕੀਤੀ ਜਾਊਗੀ, ਕੀ ਕਹਿਣਾ ਜਿਸ ਮੁੱਦੇ ਤੇ?
ਕਦੀ ਕਹਿੰਦੇ ਬਿੱਲ ਬੜੇ ਵਧੀਆ ਵਾ, ਜੇ ਬਿੱਲ ਵਧੀਆ ਵਾ ਤੇ ਉਹ 'ਚ ਸੋਧ ਕਿਉਂ ਕਰਦੇ ਜੋ? ਹੈਂ, ਜੇ ਸੋਧ ਕਰਦੇ ਜੋ ਤੇ ਉਹ 'ਚ ਇੰਨੀਆਂ ਸੋਧਾਂ ਕਰ ਦਿੰਦੇ ਜੋ, ਉਹ ਬਿੱਲ ਰੱਦ ਕਰ ਦਿਓ। ਤੇ ਜਿਹੜੀ ਆਪਣੀਆਂ ਸਟੇਟਮੈਂਟਾਂ ਤੇ ਭਾਰਤ ਸਰਕਾਰ ਖਲੋ ਨਹੀਂ ਡਈ। ਮੋਦੀ ਸਰਕਾਰ ਜੁੰਗਲਿਆਂ ਦੀ ਸਰਕਾਰ ਆ, ਡਰਾਮੇਬਾਜ਼ ਸਰਕਾਰ ਆ, ਕਦੀ ਕੁਝ ਕਹਿ ਦਿੰਦੀ, ਕਦੀ ਸਾਨੂੰ ਖਾਲਿਸਤਾਨੀ ਵੱਖਵਾਦੀ, ਕਈ ਕਈ ਨਾਂ ਸਾਨੂੰ ਦਿੰਦੀ ਆ। ਭਾਰਤ ਦਾ ਕਿਸਾਨ ਅੱਜ ਇਕੱਠਾ ਵਾ, ਜਨ ਅੰਦੋਲਨ ਬਣਿਆ ਵਾ। ਇਹ ਮੋਦੀ ਸਰਕਾਰ ਗੋਡਨੀਆਂ ਟੇਕੂਗੀ ਤੇ ਭਾਰਤ ਦਾ ਕਿਸਾਨ ਜਿੱਤ ਕੇ ਬਾਹਰ ਆਊਗਾ।
ਅੱਜ ਜਿਹੜਾ ਰੇਲ ਰੋਕੋ ਅੰਦੋਲਨ ਸੀ, ਕਿੰਨਾ ਕੁ ਲੋਕਾਂ ਦਾ ਕਿੰਨਾ ਕੁ ਹੁੰਗਾਰਾ ਮਿਲਿਆ, ਕਿੰਨੇ ਕੁ ਲੋਕਾਂ ਦਾ ਇਕੱਠ ਹੋਇਆ ਤੁਹਾਡਾ?
ਜਿਹੜਾ ਆਹ ਇੱਕ ਬਲਾਕ ਵੱਲੋਂ ਕਾਲ ਦੇਣੀ ਤੇ ਉਹਦੇ ਵੱਡਾ ਤੁਸੀਂ ਵੇਖਿਆ ਭਰਵਾਂ ਇਕੱਠ ਹੋਇਆ ਲੋਕਾਂ ਨੂੰ। ਲੋਕ ਜਿਹੜੇ ਅੱਜ ਸਾਰੇ ਇੱਕ ਸਿਰ ਜੋੜ ਕੇ ਇਕੱਠੇ ਆ। ਲੋਕ ਜਿਹੜੇ ਅੱਜ ਜਿਹੜੀ ਹਕੂਮਤ ਸੈਂਟਰ ਦੀ ਹੋ ਗਈ ਆ, ਇੰਨੀ ਤਾਨਾਸ਼ਾਹੀ ਹੋ ਗਿਆ ਪ੍ਰਧਾਨ ਮੰਤਰੀ, ਉਹਨੂੰ ਹਰਾਉਣ ਵਾਸਤੇ ਲੋਕ ਪੰਜਾਬ ਦੇ ਇਕੱਠੇ ਆ। ਜੇ ਪੰਜਾਬ ਸੰਘਰਸ਼ ਕਰਦਾ ਤੇ ਇਹ ਜਿਹੜਾ ਮਤਲਬ ਸੰਘਰਸ਼ ਆ ਹੁਣ ਭਾਰਤ ਦਾ ਬਣਦਾ, ਤੇ ਇੱਥੇ ਦੇ ਲੋਕ ਜਿਹੜੇ ਆ ਮਤਲਬ ਪੱਬਾਂ ਭਾਰ ਹੋਏ ਪਏ ਆ ਸੈਂਟਰ ਸਰਕਾਰ ਨੂੰ ਹਰਾਉਣ ਵਾਸਤੇ।
ਕੀ ਕਹਿਣਾ ਚਾਹੋਗੇ, 26 ਜਿਹੜੀ ਆ ਟਰੈਕਟਰ ਮਾਰਚ ਤੋਂ ਬਾਅਦ ਜਿਹੜੇ ਸਾਡੇ ਕਿਸਾਨ ਆਗੂ ਨੇ, ਜਿਹੜੇ ਸਾਡੇ ਨੌਜਵਾਨ ਨੇ, ਉਹਨਾਂ ਦੇ ਕਾਫੀ ਜਿਹੜੇ ਪਰਚੇ ਦਿੱਤੇ ਦਰਜ ਕਰ ਦਿੱਤੇ ਗਏ ਨੇ ਅਤੇ ਜੇਲ੍ਹਾਂ ਵਿੱਚ ਸੁੱਟ ਦਿੱਤੇ ਗਏ। ਕੀ ਕਹਿਣਾ ਚਾਹੋਗੇ?
ਇਹ ਸਰਕਾਰ ਦੀਆਂ ਡਰਦੀਆਂ ਨਿਸ਼ਾਨੀਆਂ। ਜਦੋਂ ਸਰਕਾਰ ਜਿਉਂ-ਜਿਉਂ ਡਰਦੀ ਆ, ਉਹ ਜਦੋਂ ਸਰਕਾਰ ਆ ਉਹ ਮਤਲਬ ਹਾਰਦੀ ਆ ਤੇ ਉਹ ਪੁਲਿਸ ਦਾ ਇਸਤੇਮਾਲ ਜਾਂ ਏਜੰਸੀਆਂ ਦਾ ਇਸਤੇਮਾਲ ਕਰਦੀ। ਉਹ ਜਿਹੜੀ ਸੈਂਟਰ ਸਰਕਾਰ ਆ ਉਹ ਕਰ ਰਹੀ ਆ, ਤੇ ਸਰਕਾਰਾਂ ਜਦੋਂ ਇਦਾਂ ਕਰਦੀਆਂ ਉਦੋਂ ਪੂਰੀਆਂ ਹਾਰਦੀਆਂ, ਡਰਦੀਆਂ ਵਾ। ਇਹਨੂੰ ਹਰਾ ਕੇ ਆਵਾਂਗੇ। ਨੌਜਵਾਨਾਂ ਦੇ ਨਜਾਇਜ਼ ਪਰਚੇ ਦਰਜ ਕਰਨੇ, ਲਾਲ ਕਿਲ੍ਹੇ ਵਾਲੀ ਘਟਨਾ ਆਪ ਕਰਨੀ ਤੇ ਹੁਣ ਨੌਜਵਾਨਾਂ ਨੂੰ ਗਲਤ ਚੁੱਕਣਾ, ਇਹਦੀ ਨਿਖੇਧੀ ਕਰਦੇ ਆ, ਨੌਜਵਾਨਾਂ ਨਾਲ ਖੜੇ ਆ। ਜਿਹੜੇ ਆਗੂਆਂ ਦੇ ਵੀ, ਯੂਨੀਅਨ ਦੇ ਆਗੂਆਂ ਦੇ ਵੀ ਪਰਚੇ ਦਰਜ ਕੀਤੇ ਗਏ। ਤੇ ਜੇ ਆਪਾਂ ਆਪਣਾ ਹੱਕ ਮੰਗੀਏ, ਜੇ ਉਦੋਂ ਅਸੀਂ ਖਾਲਿਸਤਾਨੀ ਦੇਸ਼ ਦਰੋਹੀਏ ਬਣ ਜਾਈਏ, ਤੇ ਜਦੋਂ ਖੇਤੀ ਪੈਦਾ ਕਰਕੇ ਹੋਰਨਾਂ ਸੂਬਿਆਂ ਨੂੰ ਜਾਂ ਭਾਰਤ ਤੋਂ ਬਾਹਰ ਘੱਲੀਏ ਤੇ ਉਦੋਂ ਅਸੀਂ ਕਿਸਾਨ ਬਣ ਜਾਈਏ। ਇਹ ਮੋਦੀ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਇਹੋ ਜਿਹੇ ਬਿਆਨ ਦੇਣ ਲੱਗਾ ਤੇ ਇਦਾਂ ਦੇ ਪਰਚੇ ਪਾਉਣ ਲਈ। ਇਹ ਅੰਨਦਾਤਾ ਕੋਈ ਅੱਤਵਾਦੀਆਂ ਨਹੀਂ, ਇਹਨੇ ਅੰਨਦਾਤਾ ਹੀ ਰਹਿਣਾ। ਜਿਹੜਾ ਭਾਰਤ ਦਾ ਕਿਸਾਨ ਹੈ ਅੱਜ ਇਕੱਠਾ ਵਾ। ਇਹ ਜਿਹੜੀਆਂ ਸਰਕਾਰ ਹੈ ਇਹੋ ਜਿਹੀਆਂ ਫਿਰਕੂ ਚਾਲਾਂ ਖੇਡ ਕੇ ਇਹਨੂੰ ਬੰਦ ਕਰੇ।
ਕੀ ਲੱਗਦਾ ਨਹੀਂ ਵੀ ਅੱਜ ਜਿਹੜਾ ਅੰਨਦਾਤਾ ਵਾ ਸੜਕਾਂ ਤੇ ਜਿਹੜਾ ਮੋਦੀ ਸਰਕਾਰ ਨੇ ਜਿਹੜਾ ਰੁਲਣ ਵਾਸਤੇ ਮਜਬੂਰ ਕਰ ਦਿੱਤਾ, ਕਿਉਂਕਿ ਪਹਿਲਾਂ 2 ਮਹੀਨੇ ਲਗਾਤਾਰ ਪੰਜਾਬ ਵਿੱਚ ਧਰਨਾ ਪ੍ਰਦਰਸ਼ਨ ਕੀਤੀ ਗਈ ਹੈ, ਉਸ ਤੋਂ ਬਾਅਦ ਦਿੱਲੀ ਵਿੱਚ ਬੈਠੇ ਨੇ ਇੰਨੀ ਠੰਡ ਦੇ ਬਾਵਜੂਦ ਵੀ, ਕੀ ਕਹਿਣਾ ਚਾਹੋਗੇ?
ਜਿਹੜੀਆਂ ਹਕੂਮਤਾਂ ਹਿਟਲਰ ਵਾਂਗੂ ਹੋ ਜਾਣ, ਤਾਨਾਸ਼ਾਹ ਵਾਂਗੂ, ਉਦੋਂ ਉਹਨੂੰ ਹਰਾਉਣਾ ਇਹ ਸਾਨੂੰ ਪਤਾ ਸੀ ਵੀ ਲੰਬਾ ਚੱਲਣਾ। ਜਿਹਨੇ GST ਨੋਟਬੰਦੀ ਕੀਤੀ, ਇੰਨੇ ਲੋਕ ਨੋਟਬੰਦੀ 'ਚ ਮਰ ਗਏ, ਇੰਨੇ ਲੋਕਾਂ ਦੇ ਰਿਸ਼ਤੇ ਟੁੱਟ ਗਏ, ਉਦੋਂ ਇਹਨੂੰ ਮਾਸਾ ਇਹਨੂੰ ਤਰਸ ਨਹੀਂ ਆਇਆ ਇਹਨੂੰ ਹਕੂਮਤ ਨੂੰ। ਇਹ ਸੰਘਰਸ਼ ਲੰਬਾ ਚੱਲਣਾ, ਇਹਦੀ ਤਿਆਰੀ ਹੀ ਜਥੇਬੰਦੀਆਂ ਨਾਲੋਂ। ਜਿੰਨਾ ਮਰਜ਼ੀ ਲੰਬਾ ਚੱਲੇ, 2024 ਤੱਕ ਚੱਲੇ, ਇਹ ਸੰਘਰਸ਼ ਜਿੱਤ ਕੇ ਬਾਹਰ ਆਵਾਂਗੇ ਤੇ ਮੋਦੀ ਦੀ ਸਰਕਾਰ ਆਊਗੀ, ਭਾਰਤ ਦਾ ਕਿਸਾਨ ਜਿੱਤੂਗਾ।
ਕੀ ਕਹਿਣਾ ਚਾਹੋਗੇ, ਮੋਦੀ ਜਿਹੜਾ ਵਾ ਮਨ ਕੀ ਬਾਤ ਕਰਦਾ ਹਰ ਵਾਰੀ, 73 ਵਾਰੀ ਮਨ ਕੀ ਬਾਤ ਕੀਤੀ ਆ, ਪਰ ਇੰਨੇ ਚਿਰ ਬਾਅਦ ਜਿਹੜੀ ਅੱਜ ਵੀ ਜਿਹੜੀ ਕਿਸਾਨਾਂ ਜਿਹੜੀ ਆ ਮਨ ਕੀ ਬਾਤ ਕਿਉਂ ਨਹੀਂ ਸਾਨੂੰ ਜਿਹੜੀ ਸੁਣਾਈ ਦੇ ਰਹੀ?
ਜਿਹੜੀ ਉਹ ਆਪਣੇ ਮਨ ਕੀ ਬਾਤ ਸੁਣਾਉਂਦਾ ਵਾ, ਮਨ ਕੀ ਬਾਤ ਮੈਂ ਤੁਹਾਨੂੰ ਇੱਕ ਗੱਲ ਐਡ ਕਰਦਾ, ਜਦੋਂ ਮਨ ਕੀ ਬਾਤ ਕਰਦਾ ਤੇ ਜਿਹੜੇ ਉਹਦੇ ਕਮੈਂਟ ਆ ਉਹਦੀ ਆਪਸ਼ਨ ਹੀ ਬੰਦ ਕੀਤੀ ਜਾਂਦੀ ਆ। ਉਹ ਆਪਣੀ ਮਨ ਦੀ ਬਾਤ ਸੁਣਾਉਂਦਾ ਵਾ ਉੱਥੇ ਇੱਕ ਕਮਰੇ 'ਚ ਬਹਿ ਕੇ। ਜੇ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਨੂੰ ਇੰਨੀ ਨੌਬਤ ਆ ਜੇ ਵੀ ਆਪਣੇ ਕਮੈਂਟ ਬੰਦ ਕਰਨੇ ਪੈਣ, ਤੇ ਉਹ ਵੇਖ ਲਓ ਦੇਸ਼ ਦਾ ਪ੍ਰਧਾਨ ਮੰਤਰੀ ਦੀ ਹਾਲਤ ਲੋਕਾਂ 'ਚ ਕੀ ਹੋਊਗੀ। ਇਹ ਜਿਹੜਾ ਵੱਡੇ ਧਨਾਢ ਲੋਕਾਂ ਵੱਲੋਂ, ਅੰਬਾਨੀਆਂ ਅਡਾਨੀਆਂ ਵੱਲੋਂ ਹਜ਼ਾਰਾਂ ਕਰੋੜ ਰੁਪਇਆ ਖਰਚ ਕਰਕੇ ਬਣਾਇਆ ਗਿਆ, ਉਹਨਾਂ ਦਾ ਦਲਾਲ ਬਣੀ ਹੈ ਸਰਕਾਰ। ਕਿਸਾਨਾਂ ਦੇ ਹੱਕ ਬਾਰੇ ਨਹੀਂ ਸੋਚਣ ਡਈ, ਵੱਡੀਆਂ ਕੰਪਨੀਆਂ ਬਾਰੇ ਸੋਚਦੀ ਆ। ਇਹਦੀ ਨਿਖੇਧੀ ਕਰਦੇ ਆ। ਆਉਣ ਵਾਲੇ ਦਿਨਾਂ 'ਚ ਜੇ ਤਿੱਖਾ ਸੰਘਰਸ਼ ਹੋਊਗਾ ਤੇ ਇਹ ਬਿੱਲ ਰੱਦ ਹੋਣਗੇ।
ਪਰ ਕੀ ਕਹਿਣਾ ਚਾਹੋਗੇ, ਜੇਕਰ ਮੋਦੀ ਸਰਕਾਰ ਦਾ ਇੰਨਾ ਵਿਰੋਧ ਹੋ ਰਿਹਾ ਵਾ, ਥਾਂ ਥਾਂ ਤੇ ਲੋਕੀ ਜਿਹੜੇ ਆ ਧਰਨਾ ਪ੍ਰਦਰਸ਼ਨ ਕਰ ਰਹੇ ਨੇ, ਤੇ ਫਿਰ ਵੀ ਜਿਹੜੀ ਆ ਮੋਦੀ ਸਰਕਾਰ ਜਿਹੜੀ ਆ ਉਹ ਕਿਉਂ ਨਹੀਂ ਜਿਹੜੀ ਟਸ ਤੋਂ ਮਸ ਹੋ ਰਹੀ, ਕਿਉਂ ਜਿਹੜੇ ਆ ਬਿੱਲ ਰੱਦ ਨਹੀਂ ਕਰ ਰਹੀ?
ਜਿਹੜਾ ਵਿਰੋਧ ਹੋਇਆ, ਜਿਹੜਾ ਹੁਣ ਇਹਨਾਂ ਨੂੰ ਪੂਰੀ ਪੀੜ ਆ, 11 ਮੀਟਿੰਗਾਂ ਕਰਕੇ ਹਟੇ ਆ, ਟਸ ਤੋਂ ਮਸ ਹੋਈ ਆ, ਨਜਾਇਜ਼ ਝੂਠੇ ਕਿਸਾਨਾਂ ਦੇ ਤੇ ਨੌਜਵਾਨਾਂ ਦੇ ਪਰਚੇ ਪਾ ਰਹੇ ਆ। ਇਹ ਡਰ ਦੀਆਂ ਨਿਸ਼ਾਨੀਆਂ ਹੀ ਆ। ਰਾਹ ਰਾਹ ਗ੍ਰਹਿ ਮੰਤਰੀ ਮੀਟਿੰਗਾਂ ਕਰਦਾ ਵਾ ਆਪਣੇ ਕੇਂਦਰੀਆਂ ਮੰਤਰੀਆਂ ਨਾਲ ਵੀ ਇਹਦਾ ਕੀ ਸਿੱਟਾ ਕੱਢਿਆ ਜਾਵੇ। ਇਹ ਪੂਰੀ ਸਰਕਾਰ ਡਰੀ ਪਈ ਆ। ਇਹ ਵਿਖਾਉਣਾ ਇਹੋ ਚਾਹੁੰਦੀ ਵੀ ਅਸੀਂ ਪਿੱਛੇ ਨਹੀਂ ਮੁੜਦੇ, ਪਰ ਪਿੱਛੇ ਮੁੜੀ ਪਈ ਆ। ਜਿਉਂ-ਜਿਉਂ ਭਾਰਤ ਦੇ ਵਿੱਚ ਗੱਲ ਜਾਊਗੀ ਕਿਸਾਨਾਂ ਦੀ, ਭਾਰਤ ਉੱਠ ਖੜਾ ਹੋਊਗਾ ਤੇ ਸਰਕਾਰ ਨੂੰ ਬਿੱਲ ਵਾਪਸ ਲੈਣੇ ਹੀ ਪੈਣੇ ਆ, ਅੱਜ ਲੈ ਲੈ ਭਾਵੇਂ 6 ਮਹੀਨਿਆਂ ਨੂੰ ਲੈ ਲੈ।
ਆਪਾਂ ਨੂੰ ਗੱਲ ਕਰੀਏ ਠੰਡ ਦੀ, ਪਹਿਲਾਂ ਗੱਲ ਕੀਤੀ ਜਾਂਦੀ ਵੀ ਠੰਡ ਆ, ਸ਼ਾਇਦ ਜਿਹੜੇ ਕਿਸਾਨ ਨੇ ਵਾਪਸ ਚੱਲ ਜਾਣਗੇ, ਪਰ ਹੁਣ ਜਿਹੜੀ ਗਰਮੀ ਪੈ ਰਹੀ ਆ, ਕੀ ਕਹਿਣਾ ਚਾਹੋਗੇ?
ਜਦੋਂ ਸਾਨੂੰ ਠੰਡ ਦਾ ਸੀ ਉਦੋਂ ਇਹਦੀਆਂ ਸੀਆਈਡੀਆਂ ਨੇ, ਇਹਨਾਂ ਇੰਟੈਲੀਜੈਂਟ ਨੇ ਇਹ ਰਿਪੋਰਟ ਦਿੱਤੀ, ਇਹਦੇ ਗੋਦੀ ਮੀਡੀਆ ਨੇ ਵੀ ਠੰਡ ਤੋਂ ਡਰਦੇ ਕਿਸਾਨ ਕੋਰੇ ਧੁੰਦ ਤੋਂ ਭੱਜਣਗੇ। ਹੁਣ ਇਹ ਗਰਮੀ ਤੋਂ ਡਰਨ ਪਏ, ਠੰਡ ਤੋਂ ਨਹੀਂ ਭੱਜੇ ਤੇ ਗਰਮੀ ਤੋਂ ਨਹੀਂ ਭੱਜਣਗੇ। ਆਪਾਂ ਬਿੱਲ ਰੱਦ ਕਰਾਉਣੇ ਆ ਤੇ ਰੱਦ ਕਰਾ ਕੇ ਹੀ ਮੁੜਾਂਗੇ। ਇਹ ਜਿਹੜੀ ਹਕੂਮਤ ਆ, ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਸਰਦੀਆਂ ਠੰਡੀਆਂ ਇਹਨਾਂ ਨੂੰ ਜਿਹੜੇ ਕਿਸਾਨ ਆ ਭਾਰਤ ਦਾ, ਇਹਨਾਂ ਨੂੰ ਕੀ, ਜਿਹੜੇ ਮਤਲਬ ਇਹ ਆਪਣੇ ਝੋਨਿਆਂ ਦੇ ਵਿੱਚ ਕਿੰਨੀ ਗਰਮੀ ਹੋ ਜਾਂਦੀ ਹੈ ਤੇ ਪਾਣੀ ਲਾਉਂਦੇ ਆ, ਜੇ ਠੰਡਾਂ ਦੇ ਵਿੱਚ ਕਣਕਾਂ ਨੂੰ ਪਾਣੀ ਲਾਉਂਦੇ ਆ, ਇਹਨਾਂ ਨੂੰ ਗਰਮੀ ਠੰਡਾ ਨਾਲ ਕੋਈ ਨਹੀਂ। ਜਿਹੜਾ ਦੇਸ਼ ਦਾ ਢਿੱਡ ਭਰਦਾ ਵਾ ਉਹਨੂੰ ਇਹਨੇ ਸਾਰੇ ਦਿਨ ਵੇਖੇ ਹੁੰਦੇ ਆ। ਇਹ ਜਿਹੜੇ ਬਿੱਲ ਰੱਦ ਕਰਾਉਣ ਤੋਂ ਬਗੈਰ ਅਸੀਂ ਨਹੀਂ ਮੁੜਨਾ।
ਪਰ ਕੀ ਕਹਿਣਾ ਚਾਹੀਦਾ, ਜਿਹੜੀ ਗੋਦੀ ਮੀਡੀਆ ਅੱਜ ਵੀ ਜਿਹੜੀ ਆ ਪ੍ਰਚਾਰ ਕਰ ਰਹੀ ਹੈ ਵੀ ਜਿਹੜੇ ਕਿਸਾਨ ਜਿਹੜੇ ਧਰਨਾ ਪ੍ਰਦਰਸ਼ਨ ਕਰ ਰਹੇ ਸੀ ਉੱਥੇ ਜਿਹੜੇ ਲਾਲ ਕਿਲ੍ਹੇ 'ਚ ਗਏ, ਉਹ ਕਿਸਾਨ ਨਹੀਂ ਸੀ, ਉਹ ਮਾਓਵਾਦੀ ਕਹਿ ਦਿੰਦੇ, ਉਹ ਅੱਤਵਾਦੀ ਆ, ਉਹ ਜਿਹੜੇ ਆ ਖਾਲਿਸਤਾਨ ਰਾਜ ਲੈਣਾ ਚਾਹੁੰਦੇ ਸੀ। ਕੀ ਕਹਿਣਾ ਚਾਹੋਗੇ?
ਕੋਈ ਖਾਲਿਸਤਾਨ ਦੀ ਗੱਲ ਹੁੰਦੀ ਉੱਥੇ? ਕਿਸਾਨੀ ਸੰਘਰਸ਼ ਦੀ ਗੱਲ ਚੱਲਣ ਡਈ ਆ ਤੇ ਇਹਨਾਂ ਨੂੰ ਖਾਲਿਸਤਾਨ ਦਿਖੀ ਜਾਂਦਾ। ਇਹ ਸਿਰਫ ਇੱਕ ਪੰਜਾਬ ਨੂੰ ਵੰਡਣਾ ਚਾਹੁੰਦੇ ਸੀ, ਇਹ ਫਿਰਕੂ ਪੱਤਾ ਖੇਡਣਾ ਚਾਹੁੰਦੇ। ਭਾਰਤ ਦੇ ਕਿਸਾਨ ਨੇ ਇਹ ਗੱਲ ਬੈਠੀ, ਭਾਰਤ ਦਾ ਵੱਡਾ ਹਿੱਸਾ ਹਿੰਦੂ ਕਿਸਾਨਾਂ ਦਾ ਨਾਲ ਖੜਾ, ਮੁਸਲਮਾਨਾਂ ਦਾ, ਈਸਾਈਆਂ ਦਾ ਨਾਲ ਖੜਾ ਤੇ ਸਿੱਖ ਵੀ। ਇਹ ਜਨ ਅੰਦੋਲਨ ਬਣਿਆ ਜਿਹੜਾ ਇਹ ਸਰਕਾਰ ਨੇ ਫਿਰਕੂ ਪੱਤਾ ਖੇਡਣਾ ਚਾਹੁੰਦੀ ਖਾਲਿਸਤਾਨ ਵਾਲਾ, ਇਹਦਾ ਚੱਲਣ ਨਹੀਂ ਦਿੱਤਾ ਤੇ ਨਾ ਅਗਾਂਹ ਚੱਲਣ ਦੇਵਾਂਗੇ। ਭਾਰਤ ਦਾ ਕਿਸਾਨ ਜਿੱਤ ਕੇ ਬਾਹਰ ਆਊ, ਸੈਂਟਰ ਦੀ ਸਰਕਾਰ ਹਾਰੂਗੀ।
ਲੱਗਦਾ ਵੀ 26 ਜਨਵਰੀ ਤੋਂ ਬਾਅਦ ਕੋਈ ਜਿਹੜਾ ਵਾ ਸੰਘਰਸ਼ ਨੂੰ ਕੋਈ ਫਰਕ ਪਿਆ ਵਾ ਕਿਸੇ ਤਰ੍ਹਾਂ ਦਾ ਕੋਈ ਜਿਹੜੀ ਆ ਮੋਦੀ ਸਰਕਾਰ ਵੱਲੋਂ?
ਜਿਹੜੇ ਆ ਤੁਸੀਂ ਇਕੱਠਾਂ 'ਚ ਲਾ ਲਓ ਹਿਸਾਬ, ਕੋਈ ਫਰਕ ਪਿਆ? ਨੌਜਵਾਨ ਤੇ ਬਾਪੂਆਂ ਦਾ ਮੇਲ ਆ, ਨੌਜਵਾਨ ਜਥੇਬੰਦੀਆਂ ਦੇ ਨਾਲ ਆ। ਇੱਕ ਪ੍ਰਚਾਰ ਕਰਨਾ ਉਹ ਗੋਦੀ ਮੀਡੀਆ ਦੀ ਆਦਤ ਆ, ਉਹ ਕਰਦੀ ਆਈ। ਜਦੋਂ ਅਸੀਂ ਪੰਜਾਬ ਕਰਦੇ ਹਾਂ ਉਦੋਂ ਵੀ ਕੀਤਾ, ਜਦੋਂ ਦਿੱਲੀ ਦੇ ਬਾਰਡਰਾਂ ਤੇ ਗਏ ਉਦੋਂ ਵੀ ਕੀਤਾ। ਸੰਘਰਸ਼ ਅਸੀਂ ਜਿੱਤਣਾ, ਭਾਰਤ ਦਾ ਕਿਸਾਨ ਅੱਜ ਇਕੱਠਾ ਵਾ, ਕੋਈ ਫਰਕ ਨਹੀਂ ਪੈਣ ਵਾਲਾ। ਇਹ ਜਿਹੜੀ ਸਰਕਾਰਾਂ ਵਾ ਇਹ ਡਰਾਮੇ ਕਰਦੀਆਂ, ਜੁੰਗਲਿਆਂ ਦੀ ਸਰਕਾਰ ਆ, ਇਹਨੇ ਕਰਦੀ ਰਹਿਣਾ, ਭਾਰਤ ਦਾ ਕਿਸਾਨ ਜਿੱਤੂਗਾ।
ਕੀ ਕਹਿਣਾ ਚਾਹਾਂਗੇ, ਗੋਦੀ ਮੀਡੀਆ ਅਕਸਰ ਬਦਨਾਮ ਗੀਤ ਕਰਦੀ ਹੈ ਪੰਜਾਬ ਦੇ ਨੌਜਵਾਨਾਂ ਨੂੰ ਵੀ ਪੰਜਾਬ ਦੇ ਨੌਜਵਾਨ ਨਸ਼ੇੜੀ ਨੇ, ਨਸ਼ਾ ਕਰਦੇ ਨੇ। ਕੀ ਲੱਗਦਾ ਪੰਜਾਬ ਦੇ ਨੌਜਵਾਨ ਨਸ਼ੇੜੀ ਨੇ?
ਜੇ ਨਸ਼ੇੜੀ ਹੁੰਦੇ ਤੇ ਏਡੇ ਏਡੇ ਤੇਰੇ ਬੈਰੀਕੇਡ ਤੋੜ ਕੇ ਜਿਹੜੇ ਹਰਿਆਣੇ ਤੋਂ ਅੱਗੇ ਵਧਦੇ? ਕਿੱਡਾ ਨੌਜਵਾਨ ਉੱਥੇ ਵੱਡੀ ਗਿਣਤੀ 'ਚ। ਇਹ ਉਹ ਨੌਜਵਾਨ ਆ ਜਿੱਥੋਂ ਸ਼ਹੀਦ ਭਗਤ ਸਿੰਘ ਹੋਇਆ, ਕਰਤਾਰ ਸਿੰਘ ਸਰਾਭਾ ਹੋਇਆ, ਹਰੀ ਸਿੰਘ ਨਲੂਆ ਹੋਇਆ, ਜਿਹਨੇ ਸ਼ੇਰ ਦੇ ਚਬਾੜੇ ਪਾੜਤੇ ਸੀ। ਇਹ ਉਹ ਉਹਨਾਂ ਦੇ ਵਾਰਸ ਆ। ਇਹ ਕਦੀ ਨਸ਼ੇੜੀ ਨਹੀਂ ਹੋਇਆ। ਸਰਕਾਰਾਂ ਦਾ ਕੰਮ ਹੁੰਦਾ ਬਦਨਾਮੀ ਕਰਨੀ, ਨੌਜਵਾਨਾਂ ਦਾ ਕੰਮ ਹੁੰਦਾ ਸੰਘਰਸ਼ ਕਰਨਾ। ਸੰਘਰਸ਼ ਜਿੱਤ ਕੇ ਬਾਹਰ ਆਵਾਂਗੇ। ਇਹ ਜਿਹੜੇ ਜਿੰਨਾ ਮਰਜ਼ੀ ਕੂੜ ਪ੍ਰਚਾਰ ਕਰ ਲਏ ਲੋਕ, ਤੇ ਇਹਨਾਂ ਦੇ ਚੈਨਲ ਵੇਖਣੋਂ ਹਟ ਗਏ ਆ।
ਕੀ ਕਹਿਣਾ ਚਾਹੋਗੇ? ਸਰਕਾਰਾਂ ਹਮੇਸ਼ਾ ਹੀ ਜਿਹੜੀਆਂ ਵਾ ਸੜਕਾਂ ਬਣਾਉਂਦੀਆਂ ਨੇ, ਰੋਡ ਬਣਾਉਂਦੀਆਂ ਨੇ, ਪਰ ਕਹਿ ਸਕਦੇ ਹਰਿਆਣਾ ਸਰਕਾਰ ਜਦੋਂ ਕਿਸਾਨ ਹਰਿਆਣੇ ਵੱਲੋਂ ਗਏ ਤੇ ਉਹਨਾਂ ਜਿਹੜੀਆਂ ਸੜਕਾਂ ਜਿਹੜੀਆਂ ਸਾਰੀਆਂ ਪੁੱਟ ਦਿੱਤੀਆਂ ਗਈਆਂ ਸੀ। ਕੀ ਕਹਿਣਾ ਚਾਹੋਗੇ?
ਜਿਹੜੀਆਂ ਸਰਕਾਰਾਂ ਡਿਵੈਲਪਮੈਂਟ ਕਰਾਉਣ ਦੇ ਨਾਂ ਤੇ ਬਣਦੀਆਂ ਵਾ ਤੇ ਰੋਡ ਪੁੱਟਣ ਦੇ ਨਾਂ ਤੇ ਨਹੀਂ। ਆਪ ਹੀ ਇਹਨਾਂ ਨੇ ਰੋਡ ਤੋੜੇ। ਉਹਦੇ ਹਾਈ ਕੋਰਟ ਨੇ, ਮਾਨਯੋਗ ਹਾਈ ਕੋਰਟ ਨੇ ਵੀ ਕਿਹਾ ਸੀ, ਉਹ ਡਰ ਦੀ ਨਿਸ਼ਾਨੀ ਸੀ ਵੀ ਦਿੱਲੀ ਨਾ ਪਹੁੰਚ ਸਕਣ। ਲੋਕ ਪਹੁੰਚ ਗਏ, ਫਿਰ ਵੀ ਬੈਰੀਕੇਡ ਸੜਕਾਂ ਨੂੰ ਟੋਏ ਪੂਰ ਕੇ ਪਹੁੰਚ ਗਏ। ਭਾਰਤ ਦਾ ਕਿਸਾਨ ਜਿੱਤ ਕੇ ਬਾਹਰ ਆਊਗੀ, ਸੈਂਟਰ ਸਰਕਾਰ ਆਊਗੀ। ਇਹਨੂੰ ਕੰਧ ਤੇ ਲਿਖਿਆ ਮੋਦੀ ਸਰਕਾਰ ਨੂੰ ਪੜ੍ਹ ਲੈਣਾ ਚਾਹੀਦਾ।
ਲਾਸਟ ਸਵਾਲ ਹੈ ਜੀ, ਕੀ ਕਹਿਣਾ ਚਾਹੋਗੇ ਜਿਹੜੇ ਲੋਕ ਹਜੇ ਤੱਕ ਦਿੱਲੀ ਨਹੀਂ ਪਹੁੰਚੇ ਜਾਂ ਜਿਹੜੇ ਲੋਕ ਕਿਸੇ ਵਜ੍ਹਾ ਕੇ ਨਹੀਂ ਜਾ ਸਕੇ, ਉਹਨਾਂ ਲੋਕਾਂ ਨੂੰ, ਨੌਜਵਾਨਾਂ ਨੂੰ ਜਾਂ ਸਾਡੀਆਂ ਮਾਤਾਵਾਂ ਭੈਣਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਭਾਰਤ ਇਹ ਪੰਜਾਬ ਸੰਘਰਸ਼ ਕਰਦਾ ਤੇ ਭਾਰਤ ਦਾ ਸੰਘਰਸ਼ ਬਣਦਾ। ਵੱਡੀ ਗਿਣਤੀ 'ਚ ਨੌਜਵਾਨ ਉੱਥੇ ਪਹੁੰਚੇ ਨੇ। ਫਿਰ ਵੀ ਅਪੀਲ ਕਰਦਾ, ਜੋ ਜਿਹੜਾ ਕੋਈ ਨਹੀਂ ਨੌਜਵਾਨ ਗਿਆ, ਆਓ ਸੈਂਟਰ ਸਰਕਾਰ ਨੂੰ ਹਰਾ ਕੇ ਇਹਨੂੰ, ਇਹ ਹਿਟਲਰ ਬਣਿਆ ਪ੍ਰਧਾਨ ਮੰਤਰੀ, ਹਕੂਮਤ ਹਿਟਲਰ ਹੋ ਗਈ ਆ, ਤਾਨਾਸ਼ਾਹੀ, ਇਹਨੂੰ ਹਰਾ ਕੇ ਤੇ ਭਾਰਤ ਦਾ ਕਿਸਾਨ ਜਿੱਤ ਕੇ ਬਾਹਰ ਆਊਗੀ, ਮੋਦੀ ਸਰਕਾਰ ਆਊਗੀ, ਵੱਡੀ ਗਿਣਤੀ 'ਚ ਨੌਜਵਾਨ ਚਾਲੇ ਪਾਉਣਗੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਇਹ ਅਸੀਂ ਗੱਲਬਾਤ ਕੀਤੀ ਸਾਡੇ ਨਾਲ ਜਿਹੜੇ ਕਿ ਭਾਰਤੀ ਕਿਸਾਨ ਏਕਤਾ ਉਗਰਾਹਾਂ ਦੇ ਜਿਹੜੇ ਕਿ ਪਰਮਿੰਦਰ ਸਿੰਘ ਮਾਹਲ ਜਿਹੜੇ ਪ੍ਰਧਾਨ ਨੇ। ਇਹਨਾਂ ਦੱਸਿਆ ਵੀ ਕਿਸ ਤਰ੍ਹਾਂ ਜਿਹੜੇ ਨੌਜਵਾਨਾਂ ਵੱਲੋਂ ਅੱਜ ਭਾਰੀ ਇਕੱਠ ਸੀ ਅਤੇ ਇੱਕ ਜਿਹੜੀ ਹੈ ਕਾਲ ਤੇ ਜਿਹੜੀ ਆ ਰੇਲ ਰੋਕੋ ਅੰਦੋਲਨ ਕੀਤਾ ਗਿਆ। ਤੁਸੀਂ ਵੇਖਿਆ ਕਿਸ ਤਰ੍ਹਾਂ ਜਿਹੜੀ ਆ ਵੱਡੀ ਤਾਦਾਦ ਵਿੱਚ ਸਾਡੇ ਬਜ਼ੁਰਗ ਤੇ ਨੌਜਵਾਨ ਅਤੇ ਮਾਤਾਵਾਂ ਜਿਹੜੀਆਂ ਇਕੱਠੀਆਂ ਹੋਈਆਂ ਸਨ। ਹੁਣ ਗੱਲਬਾਤ ਕਰਾਂਗੇ ਜਿਹੜੇ ਹੋਰ ਸਾਡੇ ਬੁਲਾਰੇ ਨਾਲ ਨੇ। ਗੱਲਬਾਤ ਕਰਨ ਨੇ ਸਾਡੇ ਨਾਲ ਬਜ਼ੁਰਗ ਵੀ ਨਾਲ ਨੇ। ਬਾਬਾ ਜੀ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਜਿਹੜਾ ਰੇਲ ਰੋਕੋ ਅੰਦੋਲਨ ਕੀਤਾ ਗਿਆ ਵਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਸੜਕ ਰੇਲ ਰੋਕੋ ਅੰਦੋਲਨ ਸੀ, ਇਹ ਸਾਡੀ ਜਥੇਬੰਦੀ ਵੱਲੋਂ, ਸੰਘਰਸ਼ ਕਮੇਟੀ ਵੱਲੋਂ ਇਹ ਸਾਨੂੰ ਦਿੱਤਾ ਗਿਆ ਸੀ, ਇਹ ਜਿਹੜਾ ਪੁਆਇੰਟ ਸਾਡੇ ਜਹਾਂਗੀਰ ਦਾ ਵੀ ਉੱਥੇ ਤੁਹਾਂ ਰੇਲ ਰੋਕਣੀ ਆ। ਤੇ ਅੱਜ ਬੜਾ ਹੀ ਵੱਡਾ ਸਹਿਯੋਗ ਮਿਲਿਆ ਸੰਗਤ ਕੋਲੋਂ। ਸਾਡੇ ਅੰਦਾਜ਼ੇ ਮੁਤਾਬਕ 1000 ਬੰਦੇ ਤੋਂ ਉੱਪਰ ਜੋ ਸੀ ਉਹ ਇੱਥੇ ਸੰਗਤ ਇਕੱਠੀ ਹੋਈ ਤੇ ਸਾਰਿਆਂ ਨੇ ਇਹ ਮੋਦੀ ਦੇ ਕਾਲੇ ਕਾਨੂੰਨਾਂ ਬਾਰੇ ਬਹੁਤ ਜ਼ਿਆਦਾ ਫਿਕਰ ਕੀਤਾ, ਬਹੁਤ ਜ਼ਿਆਦਾ ਆਖਿਆ ਵੀ ਇਹਨੂੰ ਕਾਲੇ ਕਾਨੂੰਨ ਆਪਣੇ ਵਾਪਸ ਲੈਣੇ ਚਾਹੀਦੇ ਆ ਤੇ ਸਾਨੂੰ ਇਹ ਜਿਹੜੀਆਂ ਬਦਰੇਸ਼ਾਂ ਹੋ ਰਹੀਆਂ, ਕਦੀ ਅਸੀਂ ਰੇਲਾਂ ਤੇ ਬਹਿੰਦੇ ਹਾਂ, ਕਦੀ ਸੜਕਾਂ ਤੇ ਬਹਿੰਦੇ ਹਾਂ, ਇਹ ਸਾਰਾ ਜਿਹੜਾ ਸਾਡਾ ਕਿਸੇ ਤਰ੍ਹਾਂ ਬੰਦ ਕੀਤਾ ਜਾਵੇ, ਕਿਉਂਕਿ ਮੋਦੀ ਨੂੰ ਟਸ ਤੋਂ ਮਸ ਨਹੀਂ ਹੋ ਰਿਹਾ। ਉਹਨੂੰ ਇਹ ਗੱਲ ਦਾ ਪਤਾ ਨਹੀਂ ਵੀ ਸਾਡੇ 200 ਤੋਂ ਵੱਧ ਜਿਹੜੇ ਸਿੰਘ ਆ ਜਾਂ ਕਿਸਾਨ ਆ ਸਾਡੇ, ਉਹ ਸ਼ਹੀਦ ਹੋ ਚੁੱਕੇ ਆ ਇਸੇ ਕੰਮ 'ਚ। ਜਦੋਂ ਅਸੀਂ ਜਾਂਦੇ ਹਾਂ, ਕਦੀ ਠੰਡ ਆ ਜਾਂਦੀ, ਕਦੀ ਗਰਮੀ ਆ ਜਾਂਦੀ। ਜਿਸ ਤਰ੍ਹਾਂ ਅੱਗੇ ਅਸਾਂ ਸਾਰਾ ਗਰਮੀਆਂ ਵਿੱਚ ਰੇਲਾਂ ਦੇ ਉੱਤੇ ਲੰਘਾਇਆ ਤੇ ਹੁਣ ਸਾਰਾ ਸਿਆਲ ਜਿਹੜਾ ਉਹ ਸਾਡਾ ਸਰਦੀਆਂ ਦੇ ਵਿੱਚ ਸੜਕਾਂ ਦੇ ਉੱਤੇ ਲੰਘਿਆ, ਤੇ ਹੁਣ ਐਤਕਾਂ ਫੇਰ ਅਜੇ ਜਾਪਦਾ ਵੀ ਮੋਦੀ ਨੂੰ ਅਜੇ ਤੱਕ ਇਸ ਗੱਲ ਦਾ ਪਤਾ ਨਹੀਂ ਲੱਗਾ, ਉਹ ਫੇਰ ਸਾਨੂੰ ਜਾਪਦਾ ਵੀ ਰੇਲਾਂ ਤੇ ਸੜਕਾਂ ਤੇ ਰੋਲੂਗਾ।
ਪਰ ਕੀ ਕਹਿਣਾ ਚਾਹੋਗੇ ਬਜ਼ੁਰਗੋ, ਵੱਡੀ ਤਾਦਾਦ ਵਿੱਚ ਸਾਡੇ ਜਿਹੜੇ ਨੌਜਵਾਨ ਵੀ, ਸਾਡੇ ਬਜ਼ੁਰਗ ਵੀ ਜਿਹੜੀਆਂ 200 ਤੋਂ ਵੱਧ ਜਿਹੜੇ ਸ਼ਹਾਦਤ ਹੋ ਚੁੱਕੇ ਨੇ, ਸ਼ਹੀਦ ਹੋ ਚੁੱਕੇ ਨੇ, ਪਰ ਹਜੇ ਤੱਕ ਜਿਹੜੀ ਆ ਮੋਦੀ ਸਰਕਾਰ ਜਿਹੜੀ ਆ ਨਾ ਤੇ ਉਹਨਾਂ ਨੂੰ ਸ਼ਹਾਦਤ ਦੇ ਚੁੱਕੀ ਹੈ, ਨਾ ਹੀ ਉਹਨਾਂ ਨੂੰ ਸ਼ਹੀਦ ਕਰਾ ਦਿੱਤਾ ਵਾ। ਕੀ ਕਹਿਣਾ ਚਾਹੋਗੇ?
ਗੱਲ ਇਦਾਂ ਜੀ, ਆਪਣੇ ਘਰ ਨੂੰ ਅੱਗ ਲੱਗੇ ਤੇ ਫੇਰ ਕਿਸੇ ਨੂੰ ਪਤਾ ਲੱਗਦਾ। ਇਹ ਲੋਕਾਂ ਦੇ ਘਰ ਅੱਗ ਲੱਗੀ, ਇਸ ਕਰਕੇ ਮੋਦੀ ਨੂੰ ਇਸ ਗੱਲ ਦਾ ਪਤਾ ਨਹੀਂ ਹੈ ਤੇ ਉਹ ਸ਼ਹੀਦ ਹੀ ਆ। ਕਿਉਂ ਜਥੇਬੰਦੀ ਨੇ ਜਥੇਬੰਦੀ ਸੱਦਿਆ, ਜਥੇਬੰਦੀ ਦੇ ਵਿੱਚ ਗਏ, ਉੱਥੇ ਜਾ ਕੇ ਉਹਨਾਂ ਨੂੰ ਕਿਸੇ ਨੂੰ ਕੁਝ ਹੋਇਆ, ਕਿਸੇ ਨੂੰ ਕੁਝ ਹੋਇਆ, ਖਾਣ ਪੀਣ ਦਾ ਫਰਕ ਪੈ ਗਿਆ, ਕਈ ਚੀਜ਼ਾਂ ਦਾ ਫਰਕ ਪੈ ਗਿਆ, ਜਿਹਦਾ ਕਰਕੇ ਕਈ ਨੂੰ ਅਟੈਕ ਹੋਇਆ, ਕਿਸੇ ਨੂੰ ਕੁਝ ਹੋਇਆ। ਇਸ ਕਰਕੇ ਉਹ ਜਿਹੜਾ ਇਹ ਮੋਦੀ ਦੇ ਇਹ ਤੇ ਨਹੀਂ ਉਹਨੂੰ ਕਹਿਣਾ ਚਾਹੀਦਾ ਵੀ ਇਹ ਸ਼ਹੀਦ ਨਹੀਂਗੇ। ਉਹਨੇ ਆ ਇਜਲਾਸ ਹੋਇਆ ਹੁਣੇ ਜਿਹੜਾ ਆਪਣਾ ਸੰਸਦ ਵਿੱਚ, ਉਹਨੇ ਇੱਕ ਵਾਰ ਵੀ ਨਹੀਂ ਬੋਲਿਆ ਵੀ ਕੋਈ ਸਿੱਖ ਜਿਹੜਾ ਨਹੀਂ ਤੇ ਇਹਨਾਂ ਦੇ ਮੰਤਰੀ ਮਰ ਜਾਣ ਜਾਂ ਹੋਰ ਕੋਈ ਮਰਦਾ ਤੇ ਉਹਦੇ ਵਾਸਤੇ ਮੌਨ ਰੱਖਦੇ ਆ, ਕਈ ਕੁਝ ਕਰਦੇ ਆ। ਸਾਡੇ ਵਾਸਤੇ ਇੱਕ ਲਫ਼ਜ਼ ਵੀ ਨੀ ਮੂੰਹੋਂ ਕੱਢਿਆ ਵੀ ਇਹ ਜੋ ਜਥੇਬੰਦੀ ਦੇ ਸ਼ਹੀਦ ਹੋਏ ਆ, ਅਸੀਂ ਉਹਨਾਂ ਨੂੰ ਕੋਈ ਨਮਸਕਾਰ ਕਰ ਦਈਏ।
ਪਰ ਕੀ ਕਹਿਣਾ ਚਾਹੋਗੇ ਬਿਲਕੁਲ ਜੀ, ਜੇ ਸਾਡੇ ਇਹ ਨੌਜਵਾਨ ਨੇ ਅਕਸਰ ਉਹਨਾਂ ਬਦਨਾਮ ਕੀਤਾ ਜਾਂਦਾ ਵੀ ਪੰਜਾਬ ਦੇ ਨੌਜਵਾਨ ਨਸ਼ੇੜੀ ਨੇ, ਨਸ਼ਾ ਕਰਦੇ ਨੇ, ਕਦੀ ਫਿਲਮਾਂ ਬਣਾਈ ਜਾਂਦੀਆਂ ਪੰਜਾਬ ਨੌਜਵਾਨਾਂ ਤੇ ਉੜਤਾ ਪੰਜਾਬ, ਕੀ ਲੱਗਦਾ ਪੰਜਾਬ ਦੇ ਨੌਜਵਾਨ ਨਸ਼ੇੜੀ ਨੇ?
ਹਾਂਜੀ, ਇਹ ਜਿਹੜੀ ਗੱਲ ਸੀ ਇਹ ਤੇ ਹਾਂ ਸਿੱਧ ਕਰ ਦਿੱਤੀ। ਹੁਣ ਤੁਹਾਂ ਦਿੱਲੀ ਦੇ ਵਿੱਚ ਵੇਖੋ ਜਾ ਕੇ, ਨੌਜਵਾਨ ਜਿਹੜੇ ਉਹ ਮੋਰਚੇ 'ਚ ਬੈਠੇ ਆ, ਉਹ ਬਜ਼ੁਰਗਾਂ ਆਪਣੇ ਨੂੰ ਤਾਂ ਨਹੀਂ ਘਲਾਉਂਦੇ ਵੀ ਉਹਨਾਂ ਨੂੰ ਕਿਸੇ ਨਾ ਕਿਸੇ ਨੂੰ, ਬਜ਼ੁਰਗ ਨੂੰ ਤੁਹਾਨੂੰ ਪਤਾ ਵੱਡੀ ਉਮਰ 'ਚ ਜਾ ਕੇ ਕਈ ਬਿਮਾਰੀਆਂ ਲੱਗ ਜਾਂਦੀਆਂ, ਕਈ ਕੁਝ ਹੁੰਦਾ। ਇਸ ਕਰਕੇ ਨੌਜਵਾਨ ਜਿਹੜੇ ਆ ਉਹਨਾਂ ਨੇ ਮੋਰਚਾ ਸੰਭਾਲਿਆ ਤੇ ਉਹ ਵੇਖੋ ਜਾ ਕੇ ਕਿਤੇ, ਉਹ ਤੇ ਐਵੇਂ ਇਹ ਜਾਣ ਕੇ ਸਾਨੂੰ ਨਸ਼ੇੜੀ ਜੇ ਜੇ ਵੀ ਨਾ ਹੁਣ ਸਾਡਾ ਉਹ ਨਾਂ ਲਾਉਣ, ਸਾਨੂੰ ਬਦਨਾਮ ਕਰਨ ਵਾਸਤੇ ਜੋ ਕੁਝ ਕਰ ਰਹੇ ਆ, ਤੇ ਫਿਰ ਤੇ ਉਹਨਾਂ ਦੀ ਮਰਜ਼ੀ ਆ। ਜੋ ਸਾਡੇ ਨੌਜਵਾਨ ਆ ਉਹਨਾਂ ਮੋਰਚੇ ਸੰਭਾਲੇ ਆ ਤੇ ਉਹ ਉੱਥੇ ਚੜ੍ਹਦੀ ਕਲਾ ਵਿੱਚ ਜਿਹੜੇ ਆ ਉਹ ਆਪਣੇ ਜੈਕਾਰੇ ਲਗਾ ਰਹੇ ਆ ਤੇ ਮੋਦੀ ਦੇ ਕਾਨੂੰਨਾਂ ਦੇ ਖਿਲਾਫ ਬੋਲ ਰਹੇ ਆ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਸਾਡੇ ਨਾਲ ਜਿਹੜੇ ਕਿਸਾਨ ਆਗੂ ਨੇ। ਅੱਜ ਵੱਡੀ ਤਾਦਾਦ ਵਿੱਚ ਜਿਹੜਾ ਕਿ ਜਹਾਂਗੀਰ ਜਿਹੜਾ ਪਿੰਡ ਹੈ ਹਲਕਾ ਅਟਾਰੀ ਵਿੱਚ, ਉੱਥੇ ਜਿਹੜਾ ਰੇਲਵੇ ਟਰੈਕ ਤੇ ਜਿਹੜਾ ਜਾਮ ਕਰਕੇ ਜਿਹੜਾ ਮੋਦੀ ਸਰਕਾਰ ਦੇ ਖਿਲਾਫ ਨਾਅਰੇ ਲਗਾਏ ਗਏ ਨੇ। ਅਤੇ ਤੁਸੀਂ ਦੇਖਿਆ ਵੀ ਕਿਸ ਤਰ੍ਹਾਂ ਜਿਹੜਾ ਨੌਜਵਾਨਾਂ ਅਤੇ ਸਾਡੇ ਬਜ਼ੁਰਗਾਂ ਵਿੱਚ ਕਿੰਨਾ ਉਤਸ਼ਾਹ ਆ ਅਤੇ ਉਹਨਾਂ ਕਿਹਾ ਵੀ ਜਿੰਨਾ ਚਿਰ ਮੋਦੀ ਸਰਕਾਰ ਜਿਹੜੀ ਆ ਉਹ ਕਾਲੇ ਕਾਨੂੰਨ ਜਿਹੜੇ ਰੱਦ ਨਹੀਂ ਕਰਦੀ, ਇਸੇ ਤਰ੍ਹਾਂ ਜਿਹੜੇ ਆ ਉਹ ਧਰਨੇ ਪ੍ਰਦਰਸ਼ਨ ਚੱਲਦੇ ਰਹਿਣਗੇ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਖਾਸ ਰਿਪੋਰਟ।